ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਮੀਟ ਨਾ ਖਾ ਕੇ ਕੋਈ ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਹੀ ਸਮਾਜ ਦੀ ਕੋਈ ਸੇਵਾ ਕਰ ਰਹੇ ਹੋ? ਨਹੀਂ, ਅਜਿਹਾ ਕੁਝ ਨਹੀਂ ਹੈ। ਇਹ ਤੁਹਾਡੇ ਮਨ ਨੂੰ ਇੱਕ ਸ਼ਾਂਤੀ ਹੈ ਕਿ ਤੁਸੀਂ ਜੀਵਾਂ ਦੀ ਹੱਤਿਆ ਨਹੀਂ ਕਰਦੇ। ਦੇਖੋ, ਸਮਾਜ ਦੋ ਹਿੱਸਿਆਂ ਵਿੱਚ ਵੰਡਿਆ ਹੈ, ਸ਼ਾਕਾਹਾਰ ਕਰਨ ਵਾਲੇ ਤੇ ਮਾਸਾਹਾਰ ਕਰਨ ਵਾਲੇ। ਜੋ ਸ਼ਾਕਾਹਾਰ ਕਰਦੇ ਨੇ, ਉਹ ਅਸਲ ਵਿੱਚ ਇੱਕ ਵਹਿਮ ਦਾ ਸ਼ਿਕਾਰ ਰਹਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਮਾਸਾਹਾਰੀਆਂ ਨਾਲੋਂ ਕਿਤੇ ਜ਼ਿਆਦਾ ਉੱਤਮ ਹਨ ਤੇ ਰੱਬ ਉਹਨਾਂ ਤੇ ਬਹੁਤ ਜ਼ਿਆਦਾ ਖੁਸ਼ ਹੈ। ਇਹ ਸਾਰਾ ਕੁਝ ਅਸਲ ਵਿੱਚ ਉਹਨਾਂ ਨੂੰ ਸਿੱਧਾ ਕਿਸੇ ਰੱਬ ਨੇ ਆ ਕੇ ਨਹੀਂ ਦੱਸਿਆ। ਇਹ ਉਹਨਾਂ ਨੇ ਧਰਮ, ਡਰ ਅਤੇ ਖਾਸ ਕਰ ਕਿਸੇ ਡੇਰੇ ਤੋਂ ਲਈ ਗਈ ਗੁੜ੍ਹਤੀ ਤੋਂ ਸਿੱਖਿਆ ਹੈ। ਇਹ ਗੁੜ੍ਹਤੀ ਸਾਨੂੰ ਸਿਖਾਉਂਦੀ ਹੈ ਕਿ ਸ਼ਾਕਾਹਾਰੀ ਬੜੇ ਉੱਤਮ ਹੁੰਦੇ ਹਨ, ਜਦ ਕਿ ਇਹ ਸ਼ਾਕਾਹਾਰੀ ਜਿਹੜਾ ਅਨਾਜ ਖਾਂਦੇ ਹਨ, ਉਹ ਪਤਾ ਹੀ ਨਹੀਂ ਕਿੰਨੇ ਜੀਵਾਂ ਦੀ ਹੱਤਿਆ ਕਰਨ ਤੋਂ ਬਾਅਦ ਬਣਦਾ ਹੈ। ਕੈਮੀਕਲ ਦੀ ਭਰਮਾਰ ਨਾਲ ਜੋ ਸਪਰੇਆਂ ਕੀਤੀਆਂ ਜਾਂਦੀਆਂ ਹਨ, ਉਹ ਇਹਨਾਂ ਵੈਜੀਟੇਰੀਅਨ ਚੀਜ਼ਾਂ ਨੂੰ ਪੈਦਾ ਕਰਨ ਲਈ ਹੀ ਕੀਤੀਆਂ ਜਾਂਦੀਆਂ ਹਨ। ਪੰਜਾਬ ਦਾ ਇੱਕ ਡੇਰਾ ਜੋ ਕਿ ਆਪਣੇ ਡੇਰੇ ਵਿੱਚ ਸੋਇਆਬੀਨ ਦੇ ਬਣੇ ਪਦਾਰਥ ਪ੍ਰਮੋਟ ਕਰਦਾ ਹੈ, ਲੋਕਾਂ ਨੂੰ ਖਵਾਉਂਦਾ ਹੈ, ਕੀ ਇਹ ਆਪਣੇ ਸੇਵਕਾਂ ਭਗਤਾਂ ਨੂੰ ਇਹ ਦੱਸਦਾ ਹੈ ਕਿ ਸੋਇਆਬੀਨ ਇੱਕ GMO crop ਹੈ, ਜੈਨੇਟਿਕਲੀ ਮੋਡੀਫਾਈਡ ਕ੍ਰੌਪ, ਤੇ ਇਸ ਨੂੰ ਜੈਨੇਟਿਕਲੀ ਮੋਡੀਫਾਈਡ ਇਸ ਲਈ ਕੀਤਾ ਗਿਆ ਹੈ ਕਿ ਇਹ ਗਲਾਈਫੋਸੇਟ ਦਵਾਈਆਂ ਦੇ ਅਸਰ ਨੂੰ ਝੱਲ ਸਕਣ, ਉਹ ਦਵਾਈਆਂ ਜੋ ਖਰਪਤਵਾਰ ਨੂੰ ਮਾਰਨ ਲਈ ਵਰਤੀਆਂ ਜਾਂਦੀਆਂ ਹਨ, ਤੇ ਇੱਕ ਦੋ ਦਵਾਈਆਂ ਦੇ ਨਾਂ ਤਾਂ ਬੱਚੇ ਬੱਚੇ ਨੂੰ ਪਤਾ ਹਨ। ਇਹ ਗਲਾਈਫੋਸੇਟ ਸਾਡੀ ਸਿਹਤ ਲਈ ਕਿੰਨਾ ਹਾਨੀਕਾਰਕ ਹੈ, ਕੀ ਇਹ ਵਸਤਾਂ ਪਰੋਸਣ ਵਾਲਾ ਡੇਰਾ ਆਪਣੀ ਸੰਗਤ ਨੂੰ ਇਸ ਬਾਰੇ ਜਾਣੂ ਕਰਾਉਂਦਾ ਹੈ? ਬਿਲਕੁਲ ਨਹੀਂ ਕਰਾਉਂਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਇਹ ਰਾਜ਼ ਖੁੱਲ੍ਹਦਾ ਹੈ ਤੇ ਜੋ ਉਹ ਸੋਇਆਬੀਨ ਦੇ ਪ੍ਰੋਡਕਟ ਬਣਾ ਬਣਾ ਕੇ ਵੇਚ ਰਹੇ ਹਨ, ਲੋਕਾਂ ਨੂੰ ਖਵਾ ਰਹੇ ਹਨ, ਉਹ ਉਹ ਨਹੀਂ ਕਰ ਪਾਉਣਗੇ। ਨਾਲੇ ਵੈਸੇ ਵੀ ਜੇਕਰ ਅਸੀਂ ਧਰਮਾਂ ਦਾ ਹੀ ਹਵਾਲਾ ਲੈ ਲਈਏ ਤੇ ਗੁਰੂ ਸਾਹਿਬ ਨੇ ਆਪਣੀ ਬਾਣੀ ਵਿੱਚ ਬੜੇ ਸਪਸ਼ਟ ਸ਼ਬਦਾਂ ਵਿੱਚ ਲਿਖਿਆ ਹੈ, ਜਦੋਂ ਕਦੀ ਕਿਸੇ ਨੇ ਉਹਨਾਂ ਨੂੰ ਇਹ ਬੇਤੁਕਾ ਸਵਾਲ ਕੀਤਾ ਕਿ ਮਾਸ ਖਾਣਾ ਚਾਹੀਦਾ ਹੈ ਕਿ ਨਹੀਂ ਖਾਣਾ ਚਾਹੀਦਾ, ਤਾਂ ਮਾਸ ਨਾ ਖਾਣ ਵਾਲਿਆਂ ਨੂੰ ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਧਰਮ ਗ੍ਰੰਥਾਂ ਨੂੰ ਤੂੰ ਮੰਨਦਾ ਹੈ, ਉੱਥੇ ਤਾਂ ਮਾਸ ਦੀ ਕੋਈ ਮਨਾਹੀ ਹੀ ਨਹੀਂ ਹੈ। ਉਸ ਵੇਲੇ ਦੇ ਦੋਨੋਂ ਉੱਘੇ ਧਰਮਾਂ ਦੇ ਗ੍ਰੰਥਾਂ ਦੇ ਹਵਾਲੇ ਦੇ ਕੇ ਗੁਰੂ ਸਾਹਿਬ ਨੇ ਕਿਹਾ ਕਿ ਮਾਸ ਦੋਨਾਂ ਧਰਮਾਂ ਵਿੱਚ ਮੌਜੂਦ ਹੈ, ਉਹਨਾਂ ਦੀਆਂ ਧਰਮ ਪੁਸਤਕਾਂ ਵਿੱਚ ਵੀ ਇਸ ਨੂੰ ਵਰਜਿਤ ਨਹੀਂ ਕੀਤਾ ਗਿਆ।
ਉਲਟਾ ਜਦੋਂ ਵਿਆਹ ਦੀਆਂ ਰਸਮਾਂ ਹੁੰਦੀਆਂ ਹਨ ਤਾਂ ਉਦੋਂ ਮਾਸ ਨੂੰ ਇੱਕ ਖਾਸ ਆਈਟਮ ਦੇ ਤੌਰ ਤੇ ਪਰੋਸਿਆ ਜਾਂਦਾ ਹੈ। ਇਹ ਉਸ ਵੇਲੇ ਵੀ ਸੱਚ ਸੀ ਤੇ ਅੱਜ ਵੀ ਅਜਿਹਾ ਹੀ ਹੈ। ਸੋ ਗੁਰੂ ਸਾਹਿਬ ਬੜੇ ਹੀ ਸਪਸ਼ਟ ਤਰੀਕੇ ਨਾਲ ਸਿੱਖਾਂ ਦਾ ਤਾਂ ਇਹ ਵਹਿਮ ਦੂਰ ਕਰ ਗਏ ਸਨ, ਪਰ ਜਦੋਂ ਹੀ ਮਹੰਤਾਂ ਤੇ ਡੇਰੇਦਾਰਾਂ ਪੁਜਾਰੀਆਂ ਕੋਲ ਸਿੱਖੀ ਆਈ ਤੇ ਉਹਨਾਂ ਨੇ ਫਿਰ ਤੋਂ ਵੈਜੀਟੇਰੀਅਨਿਜ਼ਮ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਇੱਕ ਉੱਤਮਤਾ ਦਾ ਝੂਠਾ ਅਹਿਸਾਸ ਕਰਾਇਆ। ਵੈਸੇ ਇਸ ਦੇਸ਼ ਦੇ ਬਹੁਤੇ ਧਰਮਾਂ ਵਿੱਚ ਵੀ ਵੈਜੀਟੇਰੀਅਨਿਜ਼ਮ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ। ਬਸ ਇੱਕ ਬੁੱਧ ਧਰਮ ਦੇ ਪ੍ਰਭਾਵ ਨੂੰ ਦੇਖਦਿਆਂ ਹੋਇਆਂ ਇਸ ਦੇਸ਼ ਵਿੱਚ ਇੱਕ ਧਰਮ ਨੂੰ ਇਹ ਜਦੋਂ ਚਿੰਤਾ ਮਹਿਸੂਸ ਹੋਈ ਕਿ ਉਹ ਤਾਂ ਆਪਣੀ ਹੋਲਡ ਗਵਾ ਰਿਹਾ ਹੈ, ਤਾਂ ਉਸ ਨੇ ਵੀ ਆਨੇ ਬਹਾਨੇ ਵੈਜੀਟੇਰੀਅਨਿਜ਼ਮ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ। ਹੁਣ ਮੈਂ ਕਿਸੇ ਨੂੰ ਮੀਟ ਖਾਣ ਲਈ ਹੱਲਾਸ਼ੇਰੀ ਨਹੀਂ ਦੇ ਰਿਹਾ, ਮੈਂ ਸਿਰਫ ਇਹ ਕਹਿ ਰਿਹਾ ਹਾਂ ਕਿ ਜਿਹੜੀ ਟੋਕਾ ਟਾਕੀ ਸ਼ਾਕਾਹਾਰੀ ਮਾਸਾਹਾਰੀਆਂ ਨਾਲ ਕਰਦੇ ਹਨ, ਉਹਨਾਂ ਨੂੰ ਇਹ ਸਮਝਾਉਣ ਦਾ ਯਤਨ ਕਰਦੇ ਹਨ ਕਿ ਉਹ ਪਾਪ ਕਰ ਰਹੇ ਹਨ, ਬੁਰਾਈ ਕਰ ਰਹੇ ਹਨ, ਉਹ ਆਪਣੇ ਅੰਦਰ ਝਾਤੀ ਮਾਰ ਕੇ ਇਹ ਦੇਖ ਲੈਣ ਕਿ ਜਦੋਂ ਅਨਾਜ ਪੈਦਾ ਕੀਤਾ ਜਾਂਦਾ ਹੈ ਤੇ ਸੁੰਡੀਆਂ ਨੂੰ ਮਾਰਨ ਲਈ ਕਿੰਨੀਆਂ ਸਪਰੇਆਂ ਹੁੰਦੀਆਂ ਨੇ, ਕੀੜਿਆਂ ਨੂੰ ਮਾਰਨ ਲਈ ਕਿੰਨੀਆਂ ਸਪਰੇਆਂ ਹੁੰਦੀਆਂ ਨੇ। ਜਦੋਂ ਮੁੜ ਕੇ ਫਸਲਾਂ ਵੱਢ ਕੇ ਅੱਗ ਲਾਈ ਜਾਂਦੀ ਹੈ, ਕੀ ਉਸ ਅੱਗ ਨੂੰ ਲਾਉਣ ਵਾਲਿਆਂ ਵਿੱਚ ਸ਼ਾਕਾਹਾਰੀ ਸ਼ਾਮਿਲ ਨਹੀਂ ਹੁੰਦੇ? ਉਦੋਂ ਉਹਨਾਂ ਦਾ ਬਾਬਾ ਤੇ ਉਹਨਾਂ ਦਾ ਧਰਮ ਕਿੱਥੇ ਗਿਆ ਹੁੰਦਾ ਹੈ? ਜਦੋਂ ਉਹ ਸੂਖਮ ਤੋਂ ਸੂਖਮ ਜੀਵ ਤੇ ਮਿੱਟੀ ਦਾ ਨਾਸ ਕਰਦੇ ਨੇ ਤੇ ਨਾਲ ਦੀ ਨਾਲ ਧੂੰਆਂ ਆਲੇ ਦੁਆਲੇ ਫੈਲਾ ਕੇ ਲੋਕਾਂ ਨੂੰ ਤੇ ਖੁਦ ਨੂੰ ਵੀ ਸਾਹ ਦੇ ਮਰੀਜ਼ ਬਣਾਉਂਦੇ ਨੇ, ਕੈਂਸਰ ਦੇ ਮਰੀਜ਼ ਬਣਾਉਂਦੇ ਨੇ। ਸੋ ਇਹ ਸ਼ਾਕਾਹਾਰ ਦਾ ਨਾਟਕ ਨਾ ਕਰੋ। ਜੇਕਰ ਤੁਹਾਨੂੰ ਖੂਨ ਵਾਲੇ ਜੀਵਾਂ ਤੇ ਦਇਆ ਆਉਂਦੀ ਹੈ ਤੇ ਕਹੋ ਕਿ ਅਸੀਂ ਇਸ ਕਰਕੇ ਮਾਸ ਨਹੀਂ ਖਾਂਦੇ। ਜੇ ਕੋਈ ਸੂਖਮ ਜੀਵ ਅੱਗ ਨਾਲ ਮਰ ਜਾਂਦਾ ਹੈ, ਉਹ ਤੇ ਸਾਨੂੰ ਨਹੀਂ ਦਿਖਦਾ। ਜੋ ਰੁੱਖ ਸੜ ਜਾਂਦਾ ਹੈ, ਉਹ ਫੇਰ ਹਰਿਆ ਹੋ ਜਾਂਦਾ ਹੈ, ਜਾਂ ਕਹਿ ਲਓ ਕਿ ਧਰਤੀ ਨੂੰ ਫੇਰ ਖਾਦਾਂ ਪਾ ਕੇ ਅਸੀਂ ਜਿੰਦਾ ਕਰ ਲੈਂਦੇ ਹਾਂ। ਇਸ ਕਰਕੇ ਅਸੀਂ ਸ਼ਾਕਾਹਾਰੀ ਹਾਂ। ਆਪਣਾ ਇਹ ਨਾਟਕ ਬੰਦ ਕਰੋ ਤੇ ਆਪਣੇ ਆਪ ਨੂੰ ਸੁਪੀਰੀਅਰ ਸਮਝਣਾ ਬੰਦ ਕਰੋ। ਇੱਕ ਆਚਾਰੀਆ ਪ੍ਰਸ਼ਾਂਤ ਕਰਕੇ ਹੈ ਜੋ ਕਿ ਟੀਵੀ ਦੇ ਉੱਤੇ ਆ ਕੇ ਬੜਾ ਸ਼ਾਕਾਹਾਰ ਦਾ ਢੋਲ ਪਿੱਟਦਾ ਹੈ, ਉਸ ਨੂੰ ਵੀ ਅੰਦਰੋਂ ਅਸਲੀਅਤ ਪਤਾ ਹੈ ਕਿ ਉਹ ਝੂਠ ਬੋਲ ਰਿਹਾ ਹੈ। ਬਸ ਬਹੁਤ ਗਿਣਤੀ ਨੂੰ ਖੁਸ਼ ਕਰਨ ਲਈ ਉਹ ਵੀ ਸ਼ਾਕਾਹਾਰ ਦਾ ਨਾਟਕ ਕਰਦਾ ਹੈ। ਸੋ ਕਿਰਪਾ ਕਰਕੇ ਜੋ ਖਾਣਾ ਹੈ ਖਾਓ, ਜੋ ਤੁਸੀਂ ਨਹੀਂ ਖਾ ਸਕਦੇ, ਬਚਪਨ 'ਚ ਜੋ ਖਾਣ ਦੀ ਤੁਹਾਨੂੰ ਆਦਤ ਨਹੀਂ ਹੈ ਨਾ ਖਾਓ, ਪਰ ਦੂਜਿਆਂ ਨੂੰ ਟੋਕ ਕੇ ਆਪਣੇ ਆਪ ਨੂੰ ਸੁਪੀਰੀਅਰ ਨਾ ਅਖਵਾਓ।